ਆ ਦੇਖੋ ਬਈ, ਕੋਈ ਚਮੜੇ ਦੇ ਲਈ ਰੋਂਦਾ ਹੈ, ਕੋਈ ਦਮੜੇ ਲਈ ਰੋਂਦਾ ਹੈ, ਕੋਈ ਪੈਸੇ ਲਈ ਰੋਂਦਾ ਹੈ। ਕੋਈ ਚਮੜੇ ਦਾ, ਕੋਈ ਦਮੜੇ ਦਾ, ਉਹਨੂੰ ਇੱਥੇ ਆਸ਼ਿਕ ਕਹਿੰਦੇ ਐ। ਤੇ ਗੱਲ ਉਸ ਆਸ਼ਿਕ ਦੀ ਕਰਦਾ ਜਿਹਦੇ ਰੱਬ ਲਈ ਅਥਰੂ ਵਹਿੰਦੇ ਐ। ਆਸ਼ਿਕ ਉਹ ਹੈ ਜਿਹਦੇ ਅਥਰੂ ਰੱਬ ਦੇ ਨਾਲ ਹੀ ਵਹਿੰਦੇ ਐ, ਬਾਕੀ ਕੋਈ ਆਸ਼ਿਕ ਨਹੀਂ। ਅੱਛਾ, ਬੜੀ ਸੋਹਣੀ ਗੱਲ ਹੈ, ਕੋਈ ਜੱਗ ਲਈ ਰੋਂਦਾ ਹੈ ਤੇ ਕੋਈ ਵਿਰਲਾ ਰੱਬ ਲਈ ਰੋਂਦਾ ਹੈ। ਆ ਛੋਟੇ ਬੱਚੇ ਦੇਖੋ ਬਈ, ਨਿੱਕੇ ਨਿੱਕੇ, ਇਹਨਾਂ ਅਥਰੂਆਂ ਦਾ ਫਾਇਦਾ ਹੈ ਜਿਹੜੇ ਰੱਬ ਦੇ ਲਈ ਵਹਿੰਦੇ ਐ। ਜਿਹੜੇ ਦੁਨੀਆ ਲਈ, ਮਾਨ ਵਡਿਆਈਆਂ ਲਈ, ਪੈਸੇ ਲਈ, ਦੌਲਤ ਸ਼ੋਹਰਤ ਲਈ ਵਹਿੰਦੇ, ਉਹ ਉਹਨਾਂ ਦਾ ਕੋਈ ਫਾਇਦਾ ਨਹੀਂ। ਉਹ ਤਾਂ ਪੰਜਾਹ ਸੱਠ ਸੱਤਰ ਸਾਲਾਂ ਮਗਰੋਂ ਛੱਡ ਕੇ ਜਾਣਾ ਹੈ। ਬਾਣੀ ਕਹਿੰਦੀ ਹੈ ਨਾ, ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੀ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਜਿੱਥੇ ਜਾ ਕੇ ਵਰਤਣਾ ਉਸ ਘਰ ਦੀ ਕਿਸੇ ਨੂੰ ਚਿੰਤਾ ਨਹੀਂ। ਵਡਭਾਗੀਆਂ ਉਹ ਅੱਖਾਂ ਜਿਹੜੀਆਂ ਸਤਿਗੁਰ ਦੇ ਨਾਮ 'ਚ ਬਹਿੰਦੀਆਂ। ਵਡਭਾਗੀਆਂ ਉਹ ਰੂਹਾਂ ਜਿਹੜੀਆਂ ਰੱਬ ਦੇ ਨਾਂ ਦੀ ਉਹਦੀ ਯਾਦ 'ਚ ਬਹਿੰਦੀਆਂ। ਕਹਿੰਦਾ ਉਹ ਜੱਗ ਪਿੱਛੇ ਰੋਈ ਤੇ ਉਹ ਰੱਬ ਪਿੱਛੇ ਰੋਈ, ਹੰਝੂ ਉਹਨੇ ਵੀ ਵਹਾਏ ਤੇ ਹੰਝੂ ਉਹਨੇ ਵੀ ਵਹਾਏ, ਵੇਖੋ ਰਾਸ ਕਿਹਦੇ ਆਏ। ਇੱਕ ਦੁਨੀਆ ਲਈ ਰੋਈ ਜਾਂਦੀ ਹੈ, ਇੱਕ ਰੱਬ ਲਈ। ਦੇਖੋ ਕਿਹਦੇ ਰਾਸ ਆਏ। ਉਹਨੂੰ ਮੋਹ ਦੀ ਮਹਾਮਾਰੀ ਤੇ ਉਹਨੂੰ ਪ੍ਰੇਮ ਦੀ ਖੁਮਾਰੀ, ਉਹਨੂੰ ਮੋਹ ਦੀ ਮਹਾਮਾਰੀ, ਉਹਨੂੰ ਨਾਮ ਦੀ ਖੁਮਾਰੀ। ਉਹ ਉੱਚੀ ਰੌਲਾ ਪਾਏ ਤੇ ਉਹ ਚੁੱਪ ਅਪਣਾਏ, ਤੇ ਹੰਝੂ ਉਹਨੇ ਵੀ ਵਹਾਏ, ਹੰਝੂ ਉਹਨੇ ਵੀ ਵਹਾਏ, ਸੋਚੋ ਰਾਸ ਕਿਹਦੇ ਆਏ। ਨਿੱਕਾ ਜਿਹਾ ਤੇਰਾ ਘਰ ਨੀ ਅੜੀਏ।